ਪੰਜਾਬੀ ਇੰਡਸਟਰੀ ਦੇ ਮਸ਼ਹੂਰ ਕਲਾਕਾਰ gippy grewal ਦੀ ਅੱਜ ਪੇਸ਼ੀ ਹੈ। ਮੋਹਾਲੀ ਕੋਰਟ ਦੇ ਵੱਲੋਂ ਅੱਜ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਗੈਂਗਸਟਰ ਦੇ ਵੱਲੋਂ ਫਿਰੌਤੀ ਮੰਗਣ ਦੇ ਮਾਮਲੇ ਦੇ ਵਿੱਚ ਇਹ ਪੇਸ਼ੀ ਹੋਵੇਗੀ ਤੇ ਗਿੱਪੀ ਗਰੇਵਾਲ ਨੇ ਗੈਂਗਸਟਰ ਵੱਲੋਂ ਫਿਰੌਤੀ ਮੰਗਣ ਦੀ ਜਿਹੜੀ ਸ਼ਿਕਾਇਤ ਹੈ ਉਹ ਦਰਜ ਕਰਵਾਈ ਸੀ ਤੇ ਪਹਿਲਾਂ ਵੀ ਇਸ ਮਾਮਲੇ ਦੇ ਉੱਤੇ ਤਿੰਨ ਸੁਣਵਾਈਆਂ ਹੋਈਆਂ, ਪਰ ਉਸ ਦੌਰਾਨ ਗਿੱਪੀ ਗਰੇਵਾਲ ਪੇਸ਼ ਨਹੀਂ ਹੋਏ ਸਨ ਤੇ ਹੁਣ ਅੱਜ ਫੇਰ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਤੇ ਹੁਣ ਇਹ ਵੇਖਣਾ ਹੋਵੇਗਾ ਕਿ ਗਿੱਪੀ ਗਰੇਵਾਲ ਪੇਸ਼ ਹੁੰਦੇ ਨੇ ਜਾਂ ਨਹੀਂ, ਕਿਉਂਕਿ ਕਿਹਾ ਜਾ ਰਿਹਾ ਕਿ ਜੇਕਰ ਉਹ ਅੱਜ ਪੇਸ਼ ਨਹੀਂ ਹੁੰਦੇ ਤਾਂ ਗੈਰ ਜ਼ਮਾਨਤੀ ਜਿਹੜਾ ਵਰੰਟ ਹੈ ਉਹ ਜਾਰੀ ਕਰ ਦਿੱਤਾ ਜਾਵੇਗਾ। ਦੱਸ ਦਈਏ ਕਿ ਪੂਰਾ ਮਾਮਲਾ ਕਿਸ ਤਰ੍ਹਾਂ ਦਾ ਹੈ। ਪੂਰਾ ਮਾਮਲਾ ਦੋ ਹਜ਼ਾਰ ਅਠਾਰਾਂ ਦਾ ਹੈ, ਜਦੋਂ ਵਟਸਐਪ ਮੈਸੇਜ ਦੇ ਰਾਹੀਂ ਗਿੱਪੀ ਗਰੇਵਾਲ ਨੂੰ ਫਿਰੌਤੀ ਦੀ ਜਿਹੜੀ ਧਮਕੀ ਮਿਲੀ ਸੀ ਗੈਂਗਸਟਰ ਦੇ ਵੱਲੋਂ, ਇੱਕ ਨਾਮੀ ਗੈਂਗਸਟਰ ਦੇ ਵੱਲੋਂ ਜਿਹੜੀ ਫਿਰੌਤੀ ਮੰਗਣ ਦਾ ਮਾਮਲਾ ਸੀ, ਜਿਸ ਦੇ ਚੱਲਦੇ ਗਿੱਪੀ ਗਰੇਵਾਲ ਨੇ ਸ਼ਿਕਾਇਤ ਕੀਤੀ, ਜਿਸ ਤੋਂ ਬਾਅਦ ਸੁਣਵਾਈਆਂ ਹੁੰਦੀਆਂ ਨੇ, ਕੋਰਟ ਦੇ ਵੱਲੋਂ ਬੁਲਾਇਆ ਜਾਂਦਾ ਹੈ, ਪਰ ਗਿੱਪੀ ਗਰੇਵਾਲ ਉਸ ਦੌਰਾਨ ਮੌਜੂਦ ਨਹੀਂ ਹੋਏ ਤੇ ਹੁਣ ਦੁਬਾਰਾ ਮੋਹਾਲੀ ਕੋਰਟ ਦੇ ਵੱਲੋਂ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਪਰ ਕਿਹਾ ਜਾ ਰਿਹਾ ਕਿ ਗਿੱਪੀ ਗਰੇਵਾਲ ਬੀਤੀ ਦਿਨੀ ਆਪਣੇ ਸ਼ੂਟਿੰਗ ਦੇ ਕਾਰਨ ਐਬਰੋਡ ਗਏ ਹੋਏ ਨੇ, ਬਾਹਰ ਗਏ ਹੋਏ ਨੇ। ਹੁਣ ਇਹ ਵੇਖਣਾ ਹੋਵੇਗਾ ਕਿ ਉਹ ਆਉਣਗੇ ਜਾਂ ਨਹੀਂ ਤੇ ਕਿਸ ਤਰੀਕੇ ਦਾ ਹੁਣ ਅੱਜ ਮਾਹੌਲ ਹੈ ਜਿਹੜਾ ਹੋਵੇਗਾ, ਗਿੱਪੀ ਗਰੇਵਾਲ ਕੀ ਗਿੱਪੀ ਗਰੇਵਾਲ ਮੋਹਾਲੀ ਕੋਰਟ ਦੇ ਵਿੱਚ ਪੇਸ਼ ਹੋਣਗੇ ਜਾਂ ਨਹੀਂ।
ਸਬਸਕ੍ਰਾਈਬ ਕਰੋ Chardikla Time T V ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।